ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਲਗਭਗ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਅੱਜ ਮਤਲਬ ਵੀ ਜਿਹੜੇ ਬੱਚੇ ਆ, ਉਹਨਾਂ ਦੇ ਮਾਪਿਆਂ ਨੂੰ ਸੱਦਿਆ ਗਿਆ ਹੈ। ਤੇ ਅਸੀਂ ਅੱਜ ਕੋਈ ਉਸ ਤੇ ਚਰਚਾ ਕਰਨ ਲੱਗੇ ਆ ਸਕੂਲਾਂ ਨੂੰ ਲੈ ਕੇ, ਖਾਸ ਕਰਕੇ ਸਰਕਾਰੀ ਸਕੂਲਾਂ ਨੂੰ ਲੈ ਕੇ। ਤੇ ਸਰਕਾਰੀ ਸਕੂਲਾਂ ਦੇ ਵਿੱਚ ਕੀ ਹੋਊਗਾ, ਯਾਨੀ ਕਿ ਚਾਹ ਵਗੈਰਾ ਰੱਖੀ ਹੋਊਗੀ ਤੇ ਉਦੋਂ ਬਾਅਦ ਕੀ ਹੋਊਗਾ ਕਿ ਖਾਨਾ ਪੂਰਤੀ, ਬੱਚਿਆਂ ਨੂੰ ਕਹਿਣਗੇ ਮਾਪਿਆਂ ਨੂੰ ਵੀ ਤੁਹਾਡੇ ਬੱਚੇ ਪੜ੍ਹਦੇ ਨਹੀਂ ਜੀ, ਇਸ ਤਰ੍ਹਾਂ ਨਜ਼ਰ ਰੱਖਿਆ ਕਰੋ, ਇਸ ਤਰ੍ਹਾਂ ਮਤਲਬ ਵੀ ਇੱਕ ਖਾਨਾ ਪੂਰਤੀਆਂ ਪੂਰੀਆਂ ਕੀਤੀਆਂ ਜਾਣਗੀਆਂ। ਤੇ ਜਿਹੜੇ ਮਾਪੇ ਉੱਥੇ ਗਏ ਆ, ਉਹਨਾਂ ਨੇ ਸਰਕਾਰੀ ਟੀਚਰਾਂ ਨੂੰ ਕੋਈ ਸਵਾਲ ਨਹੀਂ ਕਰਨਾ ਵੀ ਭਾਈ ਫਿਰ ਤੁਸੀਂ ਆਪਦੇ ਸਰਕਾਰੀ ਸਕੂਲਾਂ ਵਿੱਚ ਬੱਚੇ ਕਿਉਂ ਨਹੀਂ ਲਾਉਂਦੇ? ਇਹ ਸਵਾਲ ਕਿਸੇ ਨੇ ਨਹੀਂ ਕਰਨਾ। ਜਿਹੜਾ ਬੰਦਾ ਅੱਜ ਕਿਸੇ ਨੂੰ ਸਵਾਲ ਕਰਦਾ ਹੈ, ਉਹ ਬੰਦਾ ਚੰਗਾ ਨਹੀਂ ਲੱਗਦਾ। ਜਿਹੜਾ ਸੱਚਾ ਬੰਦਾ ਹੁੰਦਾ ਨਾ, ਜਿਹੜਾ ਕੋਈ ਸਮਾਜ ਸੇਵੀ ਹੈ, ਜਿਹੜਾ ਦੇਸ਼ ਦੀ ਗੱਲ ਕਰਦਾ ਹੈ, ਹਰ ਇੱਕ ਨੂੰ ਸਵਾਲ ਕਰਦਾ ਹੈ, ਉਹ ਚੰਗਾ ਨਹੀਂ ਲੱਗਦਾ, ਕਿਉਂਕਿ ਸੱਚ ਚੰਗਾ ਨਹੀਂ ਲੱਗਦਾ। ਹੁਣ ਇਹ ਇੱਕ ਜਾਇਜ਼ ਗੱਲ ਹੈ, ਮਾਪਿਆਂ ਨੂੰ ਤਾਂ ਸਿੱਖਿਆ ਦੇਣਗੇ ਸਰਕਾਰੀ ਟੀਚਰ ਵੀ ਇਹ ਇਸ ਤਰ੍ਹਾਂ ਕਰੋ ਜੀ, ਇਹਨਾਂ ਨੂੰ ਇਸ ਤਰ੍ਹਾਂ ਗਾਈਡ ਕਰੋ ਜੀ, ਤੇ ਜਿਹੜੇ ਮਾਪੇ ਉਹ ਮੂਹਰੇ ਸੁਣੀ ਜਾਣਗੇ, ਚਾਹ ਪੀ ਕੇ ਮੁੜ ਆਉਣਗੇ। ਪਰ ਕਿਸੇ ਨੇ ਇਹ ਸਵਾਲ ਨਹੀਂ ਟੀਚਰਾਂ ਨੂੰ ਕਰਨਾ ਵੀ ਭਾਈ ਤੁਸੀਂ ਫਿਰ ਸਰਕਾਰੀ ਸਕੂਲਾਂ ਵਿੱਚ ਬੱਚੇ ਕਿਉਂ ਨਹੀਂ ਪੜ੍ਹਾਉਂਦੇ? ਉਹ ਇਹ ਸਵਾਲ ਕਿਸੇ ਨੇ ਨਹੀਂ ਕਰਨਾ। ਉਹਨਾਂ ਦੇ ਪ੍ਰਾਈਵੇਟਾਂ ਵਿੱਚ ਲੱਗੇ ਆ, ਤਾਂਹੀਓਂ ਸਰਕਾਰੀ ਸਕੂਲਾਂ ਦੇ ਵਿੱਚ ਇੰਨੀ ਗੌਰ ਨਹੀਂ। ਹੁਣ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ ਵੇਖ ਲਓ ਕਿੰਨੀ ਸਫਾਈ ਹੈ, ਤੇ ਸਰਕਾਰੀ ਸਕੂਲਾਂ ਵਿੱਚ ਕਿਉਂ ਨਹੀਂ? ਇੱਥੋਂ ਹੀ ਨਿਰਣਾ ਲੈ ਲਓ, ਇੱਥੋਂ ਹੀ ਤੁਹਾਨੂੰ ਪਤਾ ਲੱਗ ਜੂਗਾ ਵੀ ਇੱਥੇ ਕਿੰਨੀ ਕੁ ਗੌਰ ਹੈ। ਪ੍ਰਾਈਵੇਟ ਅਦਾਰੇ ਮਗਰੋਂ ਬਣੇ ਤੇ ਅੱਜ ਸਫਾਈ ਪੱਖੋਂ ਕਿੱਥੇ ਚਲੇ ਗਏ, ਤੇ ਸਰਕਾਰੀ ਸਕੂਲ ਮਤਲਬ ਕਿ ਕਿੰਨੇ ਚਿਰ ਦੇ ਬਣੇ ਆ, ਪਹਿਲਾਂ ਬਣੇ ਆ, ਉਹਨਾਂ ਦੇ ਹਾਲਾਤ ਕਿਹੜੇ ਆ? ਅਸੀਂ ਅੱਜ ਇਹ ਸਵਾਲ ਕਰਦੇ ਹਾਂ ਵੀ ਸਰਕਾਰੀ ਟੀਚਰ ਆ ਜਿਹੜੇ ਜਾਂ ਸਰਕਾਰੀ ਸਿੱਖਿਆ ਮੰਤਰੀ ਹੈ, ਚਾਹੇ ਉਹ ਵੱਡੇ ਤੋਂ ਵੱਡੇ ਅਫਸਰ ਹੈ, ਇੱਕ ਖਾਨਾ ਪੂਰਤੀਆਂ ਤੇ ਲੱਗੇ ਹੋਏ ਆ, ਪਰ ਤੁਸੀਂ ਆਪਦੇ ਬੱਚੇ ਸਰਕਾਰੀ ਸਕੂਲਾਂ ਵਿੱਚ ਕਿਉਂ ਨਹੀਂ ਲਾਉਂਦੇ ਜੇ ਇੱਥੇ ਪੜ੍ਹਾਈ ਵਧੀਆ ਹੈ? ਅਸੀਂ ਅੱਜ ਸਵਾਲ ਕਰਦੇ ਹਾਂ, ਵੱਡੇ ਤੋਂ ਵੱਡਾ ਕੋਈ ਜਿਹੜਾ ਮੰਤਰੀ ਹੈ, ਵੱਡੇ ਤੋਂ ਵੱਡਾ ਜਾਣੀ ਕਿ ਸਿੱਖਿਆ ਬੋਰਡ ਦਾ ਪੜ੍ਹਾਈ ਮੇਰੇ ਨਾਲ ਬੈਠ ਜਾਵੇ, ਸਰਕਾਰੀ ਟੀਚਰ ਬੈਠ ਜਾਵੇ ਕੋਈ, ਜਾਂ ਮਤਲਬ ਵੀ ਕੋਈ ਵੀ ਮਤਲਬ ਵੀ ਸਿੱਖਿਆ ਅਧਿਆਪਕਾ ਮੇਰੇ ਨਾਲ ਬੈਠ ਜਾਵੇ, ਮੈਂ ਉਹਦੇ ਨਾਲ ਇਹ ਚਰਚਾ ਕਰੂੰਗਾ ਵੀ ਤੁਸੀਂ ਭਾਈ, ਇੱਕ ਤਾਂ ਸਰਕਾਰੀ ਸਕੂਲਾਂ ਦੀ ਸਫਾਈ ਨੂੰ ਲੈ ਕੇ ਮੈਂ ਸਵਾਲ ਕਰੂੰਗਾ, ਇੱਕ ਮੈਂ ਇਹ ਸਵਾਲ ਕਰੂੰਗਾ ਵੀ ਤੁਸੀਂ ਜਿਹੜੇ ਬੱਚੇ ਐ ਉਹ ਪ੍ਰਾਈਵੇਟ ਅਦਾਰਿਆਂ ਵਿੱਚ ਕਿਉਂ ਲਾਏ ਐ? ਇਹੀ ਦੋ ਮੇਰੇ ਸਵਾਲ ਹੋਣਗੇ, ਕੋਈ ਬਾਹਲੇ ਲੰਮੇ ਚੌੜੇ ਸਵਾਲ ਨਹੀਂ। ਇਹਨਾਂ ਦੋ ਸਵਾਲਾਂ ਦਾ ਜਵਾਬ ਉਹਨਾਂ ਕੋਲੇ ਹੋਣਾ ਨਹੀਂ, ਕਿਉਂਕਿ ਸਰਕਾਰੀ ਕੰਮਾਂ ਵਿੱਚ ਖਾਨਾ ਪੂਰਤੀਆਂ ਜ਼ਿਆਦੇ ਹੋ ਗਈਆਂ, ਅਮਲੀ ਜਾਮਾ ਹੈ ਨਹੀਂ। ਮਤਲਬ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਫਾਈ ਨੂੰ ਲੈ ਲਓ ਤੇ ਇਹਨਾਂ ਨੂੰ ਇਹ ਪੁੱਛ ਲਾਂਗੇ ਵੀ ਭਾਈ ਤੁਹਾਡੇ ਬੱਚੇ ਫਿਰ ਸਰਕਾਰੀ ਸਕੂਲਾਂ ਨੂੰ ਛੱਡ ਕੇ ਕਿਉਂ ਪ੍ਰਾਈਵੇਟਾਂ ਵਿੱਚ ਲਾਏ ਐ? ਤੁਹਾਨੂੰ ਕੀ ਆਪਦੀ ਪੜ੍ਹਾਈ ਤੇ ਵਿਸ਼ਵਾਸ ਨਹੀਂ? ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਚਾਹੁੰਦਾ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।